ਇੱਕ ਕੁੜੀ ਨੂੰ ਵਿਆਹ ਕਰਾਉਣ ਦੇ ਝਾਂਸੇ ਦੇ ਨਾਲ ਮੁੰਡਾ ਲੈ ਤਾਂ ਜਾਂਦਾ, ਪਰ ਆਖਰਕਾਰ ਸਰੀਰਕ ਸ਼ੋਸ਼ਣ ਤੋਂ ਇਲਾਵਾ ਉਹਦੇ ਹੱਥ ਕੁਝ ਨਹੀਂ ਲੱਗਦਾ।
ਲੜਕੀ ਦੇ ਫਾਦਰ ਮੇਰੇ ਕੋਲ ਆਏ ਸੀਗੇ, ਉਹ ਕਹਿੰਦੇ ਕਿ ਮੇਰੀ ਕੁੜੀ ਨੂੰ ਅਗਵਾ ਕਰ ਲਿੱਤਾ ਗਿਆ। ਜਦੋਂ ਦੇਖਿਆ ਕਿ ਵੀਹ ਪੱਚੀ ਦਿਨ ਗੁਜ਼ਰ ਗਏ ਆ ਕਿ ਮੇਰੀ ਕੁੜੀ ਨਹੀਂ ਆਈ ਵਾਪਸ, ਨਾ ਨਾ ਕੋਈ ਪਤਾ ਲੱਗਦਾ ਪਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੇ ਆਰਡਰ ਪਾਸ ਕਰ ਦਿੱਤਾ ਸੀਗਾ ਕਿ ਐਸਐਸਪੀ ਜਿਹੜੇ ਸੰਗਰੂਰ ਦੇ ਨੇ, ਉਹਨਾਂ ਨੂੰ ਕਿ ਐਸਆਈਟੀ ਬਿਠਾਈ ਜਾਵੇ। ਜਦੋਂ ਐਸਆਈਟੀ ਬੈਠ ਗਈ ਤਾਂ ਕੁੜੀ ਨੂੰ ਜੰਮੂ ਕਸ਼ਮੀਰ ਤੋਂ ਲਿਆਤਾ ਗਿਆ। ਇੱਕ ਵੀਡੀਓ ਵੀ ਇਹਨਾਂ ਦੇ ਹੱਥ ਲੱਗੀ ਸੀਗੀ। ਉਹ ਜਦੋਂ ਵੀਡੀਓ ਦੇ ਵਿੱਚ ਕਹਿ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਪਰ ਜਦੋਂ ਵੀਡੀਓ ਨੂੰ ਦੇਖਿਆ ਗਿਆ, ਮਾਣਯੋਗ ਆਪਣੀ ਅਦਾਲਤ ਦੇ ਵਿੱਚ ਦੇਖਿਆ ਗਿਆ, ਜੱਜ ਸਾਹਿਬ ਨੇ ਦੇਖਿਆ ਤਾਂ ਜਸਟਿਸ ਉਹਨਾਂ ਨੇ ਤਾਂ ਉਹ ਦੇਖੇ ਤਾਂ ਲਰਨਡ ਸਟੇਟ ਕੌਂਸਲ ਨੇ ਵੀ ਦੇਖਿਆ ਕਿ ਉਹ ਜਿਹੜੀ ਵੀਡੀਓ ਬਣਾਈ ਗਈ ਹੈ, ਉਹ ਇੱਕ ਦਬਾਅ ਦੇ ਵਿੱਚ ਬਣਾਈ ਗਈ ਹੈ। ਉਸ ਤੋਂ ਬਾਅਦ ਜਦੋਂ ਐਸਆਈਟੀ ਬੈਠੀ ਤਾਂ ਉਹ ਸਾਰੀ ਗੱਲਾਂ ਸਾਹਮਣੇ ਆਈਆਂ। ਕੁੜੀ ਤੇ ਮੁੰਡੇ ਨੂੰ ਜੰਮੂ ਕਸ਼ਮੀਰ ਤੋਂ ਲਿਆਤਾ ਗਿਆ ਤਾਂ ਕੁੜੀ ਕਹਿੰਦੀ ਹੈ ਕਿ ਜ਼ਬਰਦਸਤੀ ਉੱਥੇ ਮੇਰਾ ਬਲਾਤਕਾਰ ਕਰਦਾ ਰਿਹਾ।
ਸਤਿ ਸ਼੍ਰੀ ਅਕਾਲ। ਆਮ ਤੌਰ ਤੇ ਅਸੀਂ ਸੁਣਦੇ ਹਾਂ ਕਿ ਜਿਵੇਂ ਕੁੜੀਆਂ ਮੁੰਡੇ ਵਿਆਹ ਕਰਾਉਂਦੇ ਨੇਗੇ ਘਰੋਂ ਭੱਜ ਕੇ, ਤੇ ਉਹਦੇ ਵਿੱਚ ਪਰਿਵਾਰ ਸਹਿਮਤ ਕਈ ਵਾਰ ਹੁੰਦੇ ਨੇ, ਕਈ ਵਾਰ ਨਹੀਂ ਵੀ ਹੁੰਦੇ ਬਾਅਦ ਦੇ ਵਿੱਚ। ਪਰ ਇਹ ਜ਼ਿਆਦਾਤਰ ਉਹਨਾਂ ਧੀਆਂ ਨੂੰ ਸੁਣਨ ਦੀ ਲੋੜ ਹੈ ਵੀ ਜਿਨ੍ਹਾਂ ਨੂੰ ਆਪਦੇ ਪਰਿਵਾਰ ਤੋਂ ਵੀ ਜ਼ਿਆਦਾ ਤੇ ਆਪਦੇ ਜਨਮਿਆਂ ਤੋਂ ਵੀ ਜ਼ਿਆਦਾ ਭਰੋਸਾ ਬਗਾਨੇ ਉਸ ਸ਼ਖਸ ਤੇ ਹੋ ਜਾਂਦਾ, ਜਿਨ੍ਹਾਂ ਨੂੰ ਸ਼ਾਇਦ ਉਹਨਾਂ ਨੂੰ ਲੱਗਦਾ ਵੀ ਸਾਰੀ ਜ਼ਿੰਦਗੀ ਅਸੀਂ ਇਹਦੇ ਨਾਲ ਬਿਤਾਉਣੀ ਹੈ। ਕਿਉਂਕਿ ਇਹ ਜਿਹੜਾ ਮਾਮਲਾ ਤੁਹਾਨੂੰ ਦੱਸਣ ਲੱਗਿਆ, ਇਹਦੇ ਵਿੱਚ ਹੈ ਇਹ ਇੱਕ ਕੁੜੀ ਨੂੰ ਵਿਆਹ ਕਰਾਉਣ ਦੇ ਝਾਂਸੇ ਦੇ ਨਾਲ ਮੁੰਡਾ ਲੈ ਤਾਂ ਜਾਂਦਾ, ਪਰ ਆਖਰਕਾਰ ਸਰੀਰਕ ਸ਼ੋਸ਼ਣ ਤੋਂ ਇਲਾਵਾ ਉਹਦੇ ਹੱਥ ਕੁਝ ਨਹੀਂ ਲੱਗਦਾ। ਇਹ ਇਸ ਮਾਮਲੇ ਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਚੱਲਦੇ ਜਿਹੜੀ ਐਫ ਆਈ ਆਰ ਦਰਜ ਹੋ ਚੁੱਕੀ ਹੈਗੀ। ਵਕੀਲ ਸਾਹਿਬ ਕਰਨਪੁਰ ਸਾਡੇ ਨਾਲ ਨੇ। ਵਕੀਲ ਸਾਹਿਬ, ਇਹ ਮਾਮਲਾ ਹੈ ਕੀ ਸੀਗਾ ਕਿ ਜਿਵੇਂ ਮੈਂ ਕਿਹਾ ਵੀ ਆਮ ਤੌਰ ਤੇ ਕੁੜੀਆਂ ਭਰੋਸਾ ਕਰ ਲੈਂਦੀਆਂ ਨੇ ਵੀ ਆਪਦੇ ਜੀਵਨ ਸਾਥੀ ਚੁਣ ਲਿਆ ਅਸੀਂ ਜੀ, ਪਰਿਵਾਰ ਵਾਲੇ ਪਿੱਛੇ ਛੱਡ ਕੇ ਨਾਲ ਚਲੀ ਜਾਂਦੀਆਂ ਨੇ, ਪਰ ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਕਈ ਵਾਰ ਧੋਖਾ ਹੱਥ ਲੱਗਦਾ। ਇਸ ਮਾਮਲੇ ਦੇ ਵਿੱਚ ਕੀ ਹੋਇਆ ਸੀ ਤੇ ਕਿੰਨੇ ਕੁ ਦਿਨ ਹੋ ਚੁੱਕੇ ਨੇ ਐਫ ਆਈ ਆਰ ਦਰਜ?
ਇਹ ਜੀ ਪਿੰਡ ਆਪਣਾ ਇਹ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦਾ ਮੈਟਰ ਹੈ ਜੀ। ਤੇ ਲੜਕੀ ਦੇ ਫਾਦਰ ਮੇਰੇ ਕੋਲ ਆਏ ਸੀਗੇ, ਉਹ ਕਹਿੰਦੇ ਕਿ ਮੇਰੀ ਕੁੜੀ ਨੂੰ ਅਗਵਾ ਕਰ ਲਿੱਤਾ ਗਿਆ ਹੈ। ਤੇ ਉਹਨਾਂ ਨੇ ਦਰਖਾਸਤ ਪੁਲਿਸ ਸਟੇਸ਼ਨ ਵਿੱਚ ਦਿੱਤੀ ਤੇ ਉਹਨਾਂ ਨੇ ਅਪਰੋਚ ਕੀਤਾ, ਥਾਣੇ ਦੇ ਵਿੱਚ ਕੀਤਾ ਤੇ ਉਹ ਵੇਟ ਕਰਦੇ ਰਹੇ। ਤੇ ਜਦੋਂ ਦੇਖਿਆ ਕਿ ਵੀਹ ਪੱਚੀ ਦਿਨ ਗੁਜ਼ਰ ਗਏ ਆ ਕਿ ਮੇਰੀ ਕੁੜੀ ਨਹੀਂ ਆਈ ਵਾਪਸ, ਨਾ ਨਾ ਕੋਈ ਪਤਾ ਲੱਗਦਾ ਪਿਆ।
ਅੱਛਾ, ਪੁਲਿਸ ਕੰਪਲੇਂਟ ਦੇਤੀ ਸੀ ਉਹਨਾਂ ਨੇ?
ਪੁਲਿਸ ਕੰਪਲੇਂਟ ਦੇ ਦਿੱਤੀ ਸੀ ਜੀ ਉਹਨਾਂ ਨੇ ਉਹਨਾਂ ਨੇ ਪਰ ਕੋਈ ਕਾਰਵਾਈ ਨਹੀਂ ਹੋਈ ਸੀਗੀ।
ਅੱਛਾ,
ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਲੱਗਦਾ ਪਿਆ ਸਾਡੀ ਕੁੜੀ ਜਿਉਂਦੀ ਹੈ ਜਾਂ ਮਰ ਗਈ, ਕੁੜੀ ਨੇ ਕਿਤੇ ਵਿਆਹ ਕਰਾਇਆ ਜਾਂ ਨਾ ਕਰਾਇਆ, ਕਿ ਸਾਨੂੰ ਕੋਈ ਖਬਰ ਨਹੀਂ ਹੈ। ਤਾਂ ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਹੇਬੀਅਸ ਕਾਰਪਸ ਫਾਈਲ ਕੀਤੀ ਗਈ ਜੀ ਕਿ ਕੁੜੀ ਨੂੰ ਅਗਵਾ ਕਰਨ ਦਾ ਮਸਲਾ ਸੀਗਾ ਤੇ ਉਹਨਾਂ ਨੂੰ ਦੂਸਰੀ ਪਾਰਟੀ ਬਣਾਏ ਗਏ ਜਿਹੜੇ ਬੰਦੇ ਸੀਗੇ। ਤਾਂ ਉਹਦੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਰੁਖ ਲੈਂਦੇ ਹੋਏ, ਆਰਡਰ ਕਰਦੇ ਹੋਏ ਉਹਨਾਂ ਨੇ ਵਾਰੰਟ ਆਫੀਸਰ ਅਪਾਇੰਟ ਕੀਤੇ। ਵਾਰੰਟ ਆਫੀਸਰ ਗਏ ਪਹਿਲੇ ਦਿਨ ਤਾਂ ਉਹਦੇ ਵਿੱਚ ਉਹਨਾਂ ਨੂੰ ਨਹੀਂ ਮਿਲੇ ਕਿਤੇ ਨੇ, ਤਾਂ ਉਹਨਾਂ ਨੇ ਰਿਪੋਰਟ ਪੇਸ਼ ਕੀਤੀ। ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੇ ਆਰਡਰ ਪਾਸ ਕਰ ਦਿੱਤਾ ਸੀਗਾ ਕਿ ਐਸਐਸਪੀ ਜਿਹੜੇ ਸੰਗਰੂਰ ਦੇ ਨੇ, ਉਹਨਾਂ ਨੂੰ ਕਿ ਐਸਆਈਟੀ ਬਿਠਾਈ ਜਾਵੇ।
ਨੂੰ ਕੁੜੀ ਨੂੰ ਲੱਭਣ ਵਾਸਤੇ
ਕੁੜੀ ਨੂੰ ਲੱਭਣ ਵਾਸਤੇ ਐਸਆਈਟੀ ਬਿਠਾਈ ਗਈ, ਜਿਸ ਦੇ ਵਿੱਚ ਐਸਪੀ ਆਪਣੇ ਸੰਗਰੂਰ ਦੇ ਤੇ ਡੀਐਸਪੀ ਸੁਨਾਮ ਦੇ ਅਪਾਇੰਟ ਕੀਤੇ ਗਏ। ਜਦੋਂ ਐਸਆਈਟੀ ਬੈਠ ਗਈ ਤਾਂ ਕੁੜੀ ਨੂੰ ਜੰਮੂ ਕਸ਼ਮੀਰ ਤੋਂ ਲਿਆਤਾ ਗਿਆ। ਕੁੜੀ ਤੇ ਕੁੜੀ ਨੇ ਪੁਲਿਸ ਨੂੰ ਲੱਭਣਾ ਸ਼ੁਰੂ ਕੀਤਾ, ਕਾਰਵਾਈ ਕੀਤੀ।
ਜਦੋਂ ਪੁਲਿਸ ਨੇ ਲੱਭਣਾ ਸ਼ੁਰੂ ਕਰਿਆ ਉਹਨਾਂ ਨੂੰ।
ਇੱਕ ਵੀਡੀਓ ਵੀ ਇਹਨਾਂ ਦੇ ਹੱਥ ਲੱਗੀ ਸੀਗੀ। ਉਹ ਜਦੋਂ ਵੀਡੀਓ ਦੇ ਵਿੱਚ ਕਹਿ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਪਰ ਜਦੋਂ ਵੀਡੀਓ ਨੂੰ ਦੇਖਿਆ ਗਿਆ, ਮਾਣਯੋਗ ਆਪਣੀ ਅਦਾਲਤ ਦੇ ਵਿੱਚ ਦੇਖਿਆ ਗਿਆ, ਜੱਜ ਸਾਹਿਬ ਨੇ ਦੇਖਿਆ ਤਾਂ ਜਸਟਿਸ ਉਹਨਾਂ ਨੇ ਤਾਂ ਉਹ ਦੇਖੇ ਤਾਂ ਲਰਨਰ ਸਟੇਟ ਕੌਂਸਲ ਨੇ ਵੀ ਦੇਖਿਆ ਕਿ ਉਹ ਜਿਹੜੀ ਵੀਡੀਓ ਬਣਾਈ ਗਈ ਹੈ ਉਹ ਇੱਕ ਦਬਾਅ ਦੇ ਵਿੱਚ ਬਣਾਈ ਗਈ ਹੈ।
ਅੱਛਾ, ਯਾਨੀ ਕਿ ਆਪ ਪ੍ਰੋਜੈਕਟ ਕਰਕੇ।
ਹਾਂ, ਉਹ ਕੁੜੀ ਦਬਾਅ ਦੇ ਵਿੱਚ ਬੋਲਦੀ ਪਈ ਸੀਗੀ, ਉਹ ਨੋਟਿਸ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਐਸਆਈਟੀ ਬੈਠੀ ਤਾਂ ਉਹ ਸਾਰੀ ਗੱਲਾਂ ਸਾਹਮਣੇ ਆਈਆਂ। ਕੁੜੀ ਤੇ ਮੁੰਡੇ ਨੂੰ ਜੰਮੂ ਕਸ਼ਮੀਰ ਤੋਂ ਲਿਆਤਾ ਗਿਆ ਤਾਂ ਕੁੜੀ ਕਹਿੰਦੀ ਹੈ ਕਿ ਜ਼ਬਰਦਸਤੀ ਉੱਥੇ ਮੇਰਾ ਬਲਾਤਕਾਰ ਕਰਦਾ ਰਿਹਾ। ਤਾਂ ਹੁਣ ਉਹਦੇ ਦਸ ਤਰੀਕ ਦੀ ਇਸ ਦਸ ਸਤੰਬਰ ਦੇ ਤਰੀਕ ਦੀ ਉਹਨਾਂ ਦੇ ਐਫ ਆਈ ਆਰ ਹੋ ਚੁੱਕੀ ਹੈ। ਬਲਾਤਕਾਰ ਦੇ ਉਹਨਾਂ ਦੇ ਧਾਰਾਵਾਂ ਲੱਗ ਚੁੱਕੀਆਂ ਮੁੰਡੇ ਦੇ ਖਿਲਾਫ ਤੇ ਕੁੜੀ ਆਪਣੇ ਮਾਪੇ ਦੇ ਨਾਲ ਰਹਿ ਰਹੀ ਹੈ।
ਪਰ ਇਹਦੇ 'ਚ ਜੇ ਦੇਖਿਆ ਜਾਵੇ, ਆਮ ਤੌਰ ਤੇ ਚਲੋ ਅਸੀਂ ਦੇਖਦੇ ਹਾਂ ਵੀ ਕਈ ਵਾਰ ਮਾਪੇ ਵਿਰੋਧ ਕਰਦੇ ਨੇਗੇ, ਬਾਅਦ ਚ ਆ ਕੇ ਕੁੜੀ ਇਹ ਗੱਲ ਕਹਿ ਜਾਂਦੀ ਹੈ ਵੀ ਆਪਦੀ ਮਰਜ਼ੀ ਨਾਲ, ਜਿਵੇਂ ਕਿ ਤੁਸੀਂ ਕਿਹਾ ਵੀ ਇੱਕ ਵੀਡੀਓ ਆਇਆ, ਪਰ ਉਹ ਵੀਡੀਓ ਦੀ ਪਤਾ ਲੱਗ ਗਿਆ ਵੀ ਆਖਰਕਾਰ ਇਹ ਦਬਾਅ ਹੇਠ ਹੈ, ਕੋਰਟ ਨੇ ਡਿਸਾਈਡ ਕਰਤਾ ਉਸ ਨੂੰ।
ਉਹ ਦਬਾਅ ਦੇ ਬਿਲਕੁਲ
ਇਹਦੇ 'ਚ ਪਰ ਜੇ ਦੇਖਿਆ ਜਾਵੇ, ਵਿਆਹ ਹੋਇਆ ਸੀ ਜਾਂ ਨਹੀਂ ਇੰਨੇ ਦਿਨਾਂ 'ਚ?
ਨਹੀਂ, ਇਹ ਵਿਆਹ ਨਹੀਂ ਹੋਇਆ ਜੀ, ਇਹ ਵਿਆਹ
ਨਹੀਂ, ਆਮ ਤੌਰ ਤੇ ਤਾਂ ਜਿਹਨੂੰ ਨਹੀਂ ਭੱਜ ਕੇ ਪਹਿਲਾਂ ਵਿਆਹ ਕਰਾਉਂਦੇ ਨੇ, ਫਿਰ ਕਿਤੇ ਲੁਕਦੇ ਨੇ।
ਬਿਲਕੁਲ ਜੀ, ਆਪਾਂ ਮੰਨਦੇ ਹਾਂ, ਆਮ ਤੌਰ ਤੇ ਆਪਾਂ ਦੇਖਦੇ ਹਾਂ ਇੰਨੇ ਮੈਟਰ ਆਉਂਦੇ ਆ ਕਿ ਵਿਆਹ ਕਰਾ ਕੇ ਉਹਦੇ ਪ੍ਰੋਟੈਕਸ਼ਨ ਲੈਂਦੇ ਆ, ਲੇਕਿਨ ਇਹ ਵਿਆਹ ਦਾ ਨਹੀਂ ਸੀਗਾ ਕਿਉਂਕਿ ਇਹ ਦੋਨੋਂ ਆਪਣੇ ਅਲੱਗ-ਅਲੱਗ ਧਰਮ ਤੋਂ ਬਿਲੋਂਗ ਕਰਦੇ ਸੀਗੇ। ਇੱਕ ਤਾਂ ਇੱਕ ਗੱਲ ਇਹ ਸਾਹਮਣੇ ਆਇਆ ਕਿਉਂਕਿ ਮੁੰਡਾ ਸੀਗਾ ਮੁਸਲਿਮ, ਕੁੜੀ ਸੀਗੀ ਸਿੱਖ ਪਰਿਵਾਰ ਤੋਂ, ਦੋਨੋਂ ਹੀ ਅਲੱਗ-ਅਲੱਗ ਆਪਣੇ ਧਰਮ ਤੋਂ ਬਿਲੋਂਗ ਕਰਦੇ ਸੀਗੇ ਤੇ ਦੋਨਾਂ ਦਾ ਕੋਈ ਵਿਆਹ ਨਹੀਂ ਸੀਗਾ।
ਅੱਛਾ ਅੱਛਾ ਜੀ,
ਤੇ ਕੁੜੀ ਦੀ ਹਾਲੇ ਤੱਕ ਇਹੀ ਸਟੇਟਮੈਂਟ ਹੈ ਕਿ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ ਸੀਗਾ, ਕੋਈ ਮੈਂ ਇਹਦੇ ਨਾਲ ਧਰਮ ਪਰਿਵਰਤਨ ਨਹੀਂ ਕਰਨਾ ਚਾਹੁੰਦੀ ਸੀਗੀ।
ਅੱਛਾ ਅੱਛਾ, ਕੁੜੀ ਦੇ ਇਹ ਗੱਲ ਡਿਸਾਈਡ ਸੀ ਵੀ ਵਿਆਹ ਤਾਂ ਮੈਂ ਕਰਾਉਣਾ ਹੀ ਨਹੀਂ ਹੈਗਾ, ਤੇ ਫਿਰ ਯਾਨੀ ਕਿ ਜਾਣ ਦਾ ਵੀ ਕੋਈ ਉਹ ਨਹੀਂ ਬਣਦਾ।
ਨਹੀਂ, ਹਾਂ, ਜਾਣ ਦਾ ਵੀ ਕੋਈ ਨਹੀਂ ਬਣਦਾ। ਹੁਣ ਇਹ ਹਾਲੇ ਤੱਕ ਕੰਟਰਾਡਿਕਸ਼ਨ ਆਉਂਦੀ ਪਈ ਨੇ ਕੁਝ ਸਟੇਟਮੈਂਟ ਦੇ ਵਿੱਚ। ਹਲੇ ਇਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ, ਚੱਲ ਰਿਹਾ, ਹਲੇ ਵਿਚਾਰਾਧੀਨ ਹੈ।
ਵਿਚਾਰ ਦੀ
ਹਲੇ ਇਹ ਸਾਹਮਣੇ ਆਉਣਗੀਆਂ ਤੱਥ, ਨਿਕਲ ਕੇ ਗੱਲ ਆਉਣਗੀਆਂ ਕਿ ਐਸਆਈਟੀ ਹਲੇ ਹੋਰ ਕੀ ਗੱਲਾਂ ਬਾਹਰ ਆਉਂਦੀਆਂ ਨੇ।
ਇੱਕ ਕੇਸ ਇਹ ਤੋਂ ਕੁਝ ਦਿਨ ਪਹਿਲਾਂ ਵੀ ਮਾਨਯੋਗ ਅਦਾਲਤ ਨੇ ਜੇ ਦੇਖਿਆ ਜਾਵੇ ਬਹੁਤ ਉਹਦੇ ਤੇ ਸੀਰੀਅਸ ਨੋਟ ਲਿਆ ਸੀਗਾ ਕਿ ਇੱਕ ਆਟੋ ਦੇ ਵਿੱਚ ਇੱਕ ਜਿਹੜਾ ਕਿ ਵਿਆਹ ਕਰਾਤਾ ਸੀਗਾ, ਹੁਣ ਉਹਦੇ ਨਾਲ ਹੀ ਮੈਟਰ ਲੱਗਿਆ ਤੁਹਾਡਾ?
ਹਾਂਜੀ ਜੀ ਹਾਂਜੀ, ਇਹ ਚੌਵੀ ਅਕਤੂਬਰ ਨੂੰ ਲੱਗਿਆ ਹੋਇਆ ਜੀ ਇਹ ਮੈਟਰ। ਮੈਨੂੰ ਲੱਗਦਾ ਕਿ ਉਹਨਾਂ ਦੇ ਨਾਲ ਹੀ ਰੱਖਿਆ ਗਿਆ ਸ਼ਾਇਦ ਕਿ ਇਹ, ਕਿਉਂਕਿ ਇਹ ਜਿਹੜੇ ਮੈਟਰ ਨੇ ਮਿਲਦੇ ਜੁਲਦੇ ਨੇ, ਇਸ ਕਰਕੇ ਲੱਗਦਾ ਕਿ ਜੋ ਅੱਜ ਕੱਲ੍ਹ ਹੋ ਰਿਹਾ ਹੈ ਤਾਂ ਉਸ ਦੇ ਤਹਿਤ ਦੇਖਦੇ ਹੋਏ ਮਾਨਯੋਗ ਅਦਾਲਤ ਨੇ ਉਸ ਦੇ ਨਾਲ ਸ਼ਾਇਦ ਮੈਟਰ ਰੱਖਿਆ ਹੋ ਸਕਦਾ।
ਇਹਦੇ ਚ ਲਾਸਟ ਸਵਾਲ ਹੈ ਵਕੀਲ ਸਾਹਿਬ ਮੇਰਾ ਕਿ ਐਫ ਆਈ ਆਰ ਦਰਜ ਕਰਕੇ ਫਿਰ ਮੁੰਡੇ ਦੀ ਅਰੈਸਟ ਵੀ ਹੋ ਗਈ?
ਮੁੰਡੇ ਦੀ ਅਰੈਸਟ ਹੋ ਚੁੱਕੀ ਹੈ, ਮੁੰਡਾ ਹੁਣ ਕਸਟਡੀ ਦੇ ਵਿੱਚ ਹੈ ਪੁਲਿਸ ਦੀ, ਉਹ ਜੇਲ੍ਹ ਦੇ ਵਿੱਚ ਹੈ ਤੇ ਜਿਹੜੀ ਕੁੜੀ ਹੈ ਉਹ ਆਪਣੇ ਮਾਪੇ ਦੇ ਨਾਲ ਰਹਿ ਰਹੀ ਹੈ। ਹਾਂਜੀ।
ਤੇ ਬਿਲਕੁਲ, ਕਿਉਂਕਿ ਇਹ ਸੁਣਨ ਵਾਲੀ ਗੱਲ ਇਸ ਕਰਕੇ ਹੈ ਕਿਉਂਕਿ ਬਹੁਤ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਕਈ ਵਾਰੀ ਜਿਹੜੀਆਂ ਹਲਕੀਆਂ ਜੇ ਕਹੀਏ ਕਿ ਦੋਸਤੀ ਮਿੱਤਰਤਾ, ਕਈ ਵਾਰ ਸਾਹਮਣੇ ਵਾਲਾ ਤੁਹਾਨੂੰ ਕਿਸ ਲਿਹਾਜ਼ੇ ਦੇ ਨਾਲ ਲੈ ਜਾਏ ਸਮਝ ਨਹੀਂ ਲੱਗਦਾ, ਤਾਂ ਉਸੇ ਚੀਜ਼ ਨੂੰ ਇਹ ਸਮਝਣ ਦੀ ਲੋੜ ਕਿ ਆਖਰਕਾਰ ਜੇਕਰ ਤੁਸੀਂ ਕਿਸੇ ਤੇ ਭਰੋਸਾ ਕਰਦੇ ਹੋ ਤਾਂ ਆਖਰਕਾਰ ਉਹਦਾ ਅੰਜਾਮ ਇੱਥੇ ਤੱਕ ਹੋ ਸਕਦਾ ਹੈ। ਹਾਲਾਂਕਿ ਇਹ ਤਾਂ ਖੈਰ ਅਖੀਰ 'ਚ ਪਤਾ ਲੱਗੂਗਾ ਕਿ ਇਸ ਪੂਰੀ ਘਟਨਾ ਦੇ ਵਿੱਚ ਔਥੈਂਟਿਕ ਕਿਹੜੀਆਂ ਚੀਜ਼ਾਂ ਨੇ, ਪਰ ਫਿਲਹਾਲ ਦੀ ਘੜੀ ਮੁੰਡੇ ਤੇ ਪਰਚਾ ਹੋ ਗਿਆ, ਕਿਉਂਕਿ ਜਿਹੜੀਆਂ ਚੀਜ਼ਾਂ ਕੋਰਟ ਨੇ ਦੇਖੀਆਂ ਨੇ, ਅਬਜ਼ਰਵ ਕੀਤੀਆਂ ਨੇ ਕਿ ਜੋ, ਕਿਉਂਕਿ ਅੱਜ ਵੀ ਕੁੜੀ ਇਹ ਗੱਲ ਕਰੀ, ਆਮ ਤੌਰ ਤੇ ਤਾਂ ਕੁੜੀਆਂ ਕਹਿੰਦੀਆਂ ਹੁੰਦੀਆਂ ਨੇ ਅਸੀਂ ਵਿਆਹ ਕਰਾ ਕੇ ਉੱਥੇ ਹੀ ਰਹਿਣਾ, ਪਰ ਇਹ ਕੁੜੀ ਪਹਿਲਾਂ ਹੀ ਸਪਸ਼ਟ ਕਰ ਰਹੀ ਹੈ ਕਿ ਮੈਂ ਕੋਈ ਵਿਆਹ ਕਰਾਉਣਾ ਨਹੀਂ ਸੀਗਾ। ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਦੇ ਖੁਲਾਸਾ ਆਖਰ ਜਦੋਂ ਕੇਸ ਪੂਰਾ ਡਿਸਾਈਡ ਹੋਊਗਾ ਉਦੋਂ ਫੈਸਲੇ ਤੋਂ ਪਤਾ ਲੱਗਣਾ, ਪਰ ਬਾਕੀਆਂ ਨੂੰ ਜ਼ਰੂਰ ਸਮਝਣ ਦੀ ਲੋੜ ਹੈ ਵੀ ਭਰੋਸਾ ਹਰ ਕਿਸੇ ਤੇ ਨਹੀਂ ਕੀਤਾ ਜਾ ਸਕਦਾ। ਸੀਨੀਅਰ ਵੀਡੀਓ ਜਰਨਲਿਸਟ ਮਿਤੇਦ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।